ਤੁਸੀਂ ਵੇਖੋ, ਜਦੋਂ ਹੁਣ ਦੀਵਾਨ ਦੀ ਸਮਾਪਤੀ ਹੋਵੇਗੀ ਨਾ, ਦੀਵਾਨ ਦੀ ਸਮਾਪਤੀ ਦੇ ਉੱਤੇ ਆਪਾਂ ਆਪਣੀ ਕੌਮੀ ਅਰਦਾਸ ਕਰਨੀ ਹੈ। ਆਨੰਦ ਸਾਹਿਬ ਤੋਂ ਬਾਅਦ ਸਾਡੀ ਕੌਮੀ ਅਰਦਾਸ ਹੁੰਦੀ ਹੈ। ਉਸ ਕੌਮੀ ਅਰਦਾਸ ਦੇ ਵਿੱਚ ਅਸੀਂ ਜਦੋਂ ਪਹਿਰਾ ਪੜ੍ਹਦੇ ਹਾਂ, ਪੰਜਾਂ ਪਿਆਰਿਆਂ, ਮੇਰੇ ਨਾਲ ਨਾਲ ਪੜ੍ਹਿਓ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ। ਹੁਣ ਗੌਰ ਕਰਿਓ, ਜਦੋਂ ਆਪਾਂ ਅਰਦਾਸ ਕਰਦੇ ਹਾਂ, ਇੱਥੇ ਪੰਜਾਂ ਪਿਆਰਿਆਂ ਤੋਂ ਬਾਅਦ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਹੈ। ਉਹ ਚਾਰ ਸਾਹਿਬਜ਼ਾਦੇ ਕਿਹੜੇ ਨੇ? ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਸਾਨੂੰ ਅਰਦਾਸ ਦੇ ਵਿੱਚ ਮਿਲਦਾ ਹੈ। ਜਿੰਨੀ ਵਾਰ ਅਰਦਾਸ ਹੋਏਗੀ, ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਵੇਗਾ ਹੀ ਆਵੇਗਾ। ਹੁਣ ਗੌਰ ਕਰਿਓ, ਅਰਦਾਸ ਦੇ ਵਿੱਚ ਕੇਵਲ ਚਾਰ ਸਾਹਿਬਜ਼ਾਦਿਆਂ ਦਾ ਜ਼ਿਕਰ ਆਉਂਦਾ ਹੈ, ਪਰ ਜੇ ਤੁਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਉਹਨਾਂ ਦੇ ਪੁੱਤਰਾਂ ਦਾ ਜ਼ਿਕਰ ਕਰਨ ਲੱਗੋ ਨਾ, ਜੇ ਤੁਸੀਂ ਇਤਿਹਾਸ ਨੂੰ ਵਾਚਣ ਲੱਗੋ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਪੁੱਤਰਾਂ ਦਾ ਜ਼ਿਕਰ ਜਿਹੜਾ ਹੈ ਉਹ ਬਾਈ ਬਣਦਾ ਹੈ। ਬਾਈ ਪੁੱਤਰ ਨੇ, ਬਾਈ ਪੁੱਤਰ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ। ਪਰ ਕਿੰਨੀ ਹੈਰਾਨੀ ਵਾਲੀ ਗੱਲ ਹੈ ਕਿ ਅਰਦਾਸ ਵਿੱਚ ਕੇਵਲ ਚਾਰ ਦਾ ਜ਼ਿਕਰ ਹੈ। ਹੁਣ ਤੁਸੀਂ ਗਿਣਤੀ ਕਰੋ ਜਰਾ ਕੁ। ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੇ ਪੁੱਤਰਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਦੋ ਪੁੱਤਰ ਨੇ। ਆ ਗਿਣਤੀ ਕਰੀ ਜਾਇਓ, ਟੋਟਲ ਗਿਣਤੀ ਬਾਈ ਬਣੇਗੀ। ਗੁਰੂ ਨਾਨਕ ਸਾਹਿਬ ਦੇ ਦੋ ਪੁੱਤਰ ਨੇ, ਕਿਹੜੇ ਕਿਹੜੇ? ਸ਼੍ਰੀ ਚੰਦ ਜੀ, ਲਖਮੀ ਦਾਸ ਜੀ। ਇਸੇ ਤਰ੍ਹਾਂ ਅੱਗੇ ਚੱਲੋ, ਜਦੋਂ ਆਪਾਂ ਜ਼ਿਕਰ ਕਰਾਂਗੇ ਗੁਰੂ ਅੰਗਦ ਸਾਹਿਬ ਦਾ, ਉਹਨਾਂ ਦੇ ਵੀ ਦੋ ਪੁੱਤਰ ਨੇ, ਦਾਤੂ ਜੀ, ਦਾਸੂ ਜੀ। ਗੁਰੂ ਅਮਰਦਾਸ ਜੀ, ਉਹਨਾਂ ਦੇ ਵੀ ਦੋ ਪੁੱਤਰ ਨੇ, ਮੋਹਨ ਜੀ, ਮੋਹਰੀ ਜੀ। ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਨੇ, ਪਹਿਲਾ ਕਿਹੜਾ? ਪ੍ਰਿਥੀ ਚੰਦ, ਦੂਜਾ ਮਹਾਦੇਵ ਤੇ ਤੀਜੇ ਗੁਰੂ ਅਰਜਨ ਸਾਹਿਬ ਜੀ। ਗੁਰੂ ਅਰਜਨ ਸਾਹਿਬ ਜੀ ਦਾ ਜ਼ਿਕਰ ਜਦੋਂ ਆਪਾਂ ਕਰਦੇ ਹਾਂ, ਗੁਰੂ ਅਰਜਨ ਸਾਹਿਬ ਜੀ ਦਾ ਇੱਕ ਪੁੱਤਰ ਹੈ ਗੁਰੂ ਹਰਗੋਬਿੰਦ ਸਾਹਿਬ ਜੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਗੇ ਪੰਜ ਪੁੱਤਰ ਨੇ, ਬਾਬਾ ਗੁਰਦਿੱਤਾ ਜੀ, ਅਣੀ ਰਾਏ ਜੀ, ਅਟਲ ਰਾਏ ਜੀ, ਸੂਰਜਮਲ ਜੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ। ਉਹਨਾਂ ਤੋਂ ਅੱਗੇ ਚੱਲੋ, ਗੁਰੂ ਹਰਰਾਏ ਸਾਹਿਬ ਜੀ ਦੇ ਦੋ ਪੁੱਤਰ ਨੇ, ਰਾਮ ਰਾਏ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਕੋਈ ਪੁੱਤਰ ਨਹੀਂ ਹੈ, ਕਿਉਂਕਿ ਉਹ ਛੋਟੀ ਉਮਰ ਦੇ ਵਿੱਚ ਹੀ ਸਰੀਰ ਤਿਆਗ ਗਏ ਸੀਗੇ। ਉਹਨਾਂ ਦਾ ਕੋਈ ਬੱਚਾ ਨਹੀਂ ਹੈ, ਕੋਈ ਪੁੱਤਰ ਨਹੀਂ ਹੈ। ਅੱਗੇ ਚੱਲੋ, ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦਾ ਇੱਕ ਪੁੱਤਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਾਰ ਪੁੱਤਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਹੁਣ ਤੁਸੀਂ ਗਿਣਤੀ ਕਰਕੇ ਵੇਖ ਲਓ, ਗੁਰੂ ਨਾਨਕ ਸਾਹਿਬ ਤੋਂ ਗਿਣਤੀ ਤੁਸੀਂ ਸ਼ੁਰੂ ਕਰੋ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਇਹਨਾਂ ਦੇ ਪੁੱਤਰਾਂ ਦੀ ਗਿਣਤੀ ਬਾਈ ਬਣਦੀ ਹੈ, ਬਾਈ। ਪਰ ਕਿੱਡੀ ਕਮਾਲ ਦੀ ਗੱਲ ਨਹੀਂ, ਕਦੀ ਤੁਸੀਂ ਸੋਚਿਆ ਨਹੀਂ ਇਸ ਪਾਸੇ ਵੀ ਗਿਣਤੀ ਬਾਈ ਬਣਦੀ ਹੈ, ਪਰ ਜਦੋਂ ਅਰਦਾਸ ਲਿਖੀ ਗਈ ਤੇ ਅਰਦਾਸ ਦੇ ਵਿੱਚ ਕੇਵਲ ਚਾਰ ਦਾ ਜ਼ਿਕਰ ਹੈ। ਕਦੀ ਸਵਾਲ ਆਇਆ ਦਿਮਾਗ ਦੇ ਵਿੱਚ ਵੀ ਅਰਦਾਸ ਦੇ ਵਿੱਚ ਕੇਵਲ ਚਾਰ ਦਾ ਜ਼ਿਕਰ ਹੈ, ਇੱਥੇ ਬਾਈਆਂ ਦਾ ਜ਼ਿਕਰ ਕਿਉਂ ਨਹੀਂ ਆਇਆ? ਕੇਵਲ ਚਾਰ ਦਾ ਹੀ ਕਿਉਂ ਜ਼ਿਕਰ ਆਇਆ? ਕਾਰਨ ਕੀ ਹੈ ਉਹਦੇ ਪਿੱਛੇ? ਆਓ ਅੱਜ ਇਸ ਪੱਖ ਨੂੰ ਆਪਾਂ ਵਿਚਾਰਦੇ ਹਾਂ ਵੀ ਚਾਰ ਦਾ ਹੀ ਜ਼ਿਕਰ ਕਿਉਂ ਆਇਆ। ਤੁਸੀਂ ਵੇਖੋ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਇਹ ਚਾਰ ਨੇ ਨਾ ਜਿਹੜੇ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈ ਕਿ ਉਹਨਾਂ ਦਾ ਜੀਵਨ ਜਿਹੜਾ ਸੀ ਉਹ ਸੌ ਪਰਸੈਂਟ ਗੁਰਬਾਣੀ ਦੇ ਮੁਤਾਬਕ ਸੀਗਾ। ਉਹਨਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ, ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਤੋਰਿਆ ਤੇ ਸੱਚ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਹੀ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਸਾਹਿਬਜ਼ਾਦਿਆਂ ਦਾ ਜੋ ਕਹਿਣਾ ਹੈ, ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਕਿੱਸਾ ਜਹਾਂ ਮੇਂ ਬਣਾ ਚਲੇ, ਗੱਦੀ ਤਾਜੋ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਿਮੋਂ ਕਾ ਨਿਸ਼ਾਂ ਤੱਕ ਮਿਟਾਏਗੀ। ਉਹ ਸਾਹਿਬਜ਼ਾਦੇ ਆਪਣੀਆਂ ਜਾਨਾਂ ਵਾਰ ਗਏ ਸੱਚ ਦੀ ਖਾਤਰ, ਪਰ ਸੱਚ ਤੋਂ ਪਿਛਾਂਹ ਨਹੀਂ ਹਟੇ। ਉਹਨਾਂ ਨੇ ਆਪਾ ਵਾਰਿਆ, ਗੁਰਬਾਣੀ ਦੇ ਮੁਤਾਬਕ ਜੀਵਨ ਬਤੀਤ ਕਰਦਿਆਂ ਹੋਇਆਂ ਸੌ ਦੇ ਸੌ ਪਰਸੈਂਟ ਉਹ ਗੁਰਮਤਿ ਦੀ ਕਸਵੱਟੀ ਦੇ ਉੱਤੇ ਖਰੇ ਉਤਰੇ ਨੇ। ਇਹ ਕਾਰਨ ਹੈ ਕਿ ਉਹਨਾਂ ਦਾ ਜ਼ਿਕਰ ਅਰਦਾਸ ਦੇ ਵਿੱਚ ਹੈ, ਪਰ ਬਾਕੀਆਂ ਦਾ ਜ਼ਿਕਰ ਕਿਉਂ ਨਹੀਂ ਆਇਆ? ਹੁਣ ਗੌਰ ਕਰਿਓ ਜਰਾ। ਬਾਈ ਆਪਾਂ ਟੋਟਲ ਗਿਣਤੀ ਕੀਤੀ ਹੈ, ਬਾਈਆਂ ਦੇ ਵਿੱਚੋਂ ਆਪਾਂ ਚਾਰ ਸਮਝ ਲਿਆ ਕਿ ਉਹਨਾਂ ਨੇ ਗੁਰਮਤਿ ਦੀ ਵਿਚਾਰ ਨੂੰ ਜੀਵਨ ਵਿੱਚ ਕਮਾਇਆ, ਉਹ ਪ੍ਰਵਾਨ ਨੇ। ਹੁਣ ਜਿਹੜੇ ਚਾਰ ਪ੍ਰਵਾਨ ਨੇ ਨਾ, ਬਾਈਆਂ ਦੇ ਵਿੱਚੋਂ ਆਪਾਂ ਚਾਰ ਮਾਈਨਸ ਕਰੀਏ, ਕਿੰਨੇ ਬਚੇ ਜੀ? ਬੋਲੋ ਜੀ, ਕਿੰਨੇ ਬਚੇ? ਅਠਾਰਾਂ ਬਚ ਗਏ। ਅਠਾਰਾਂ ਦੇ ਵਿੱਚੋਂ ਪੰਜ ਨੇ ਜਿਹੜੇ ਉਹ ਨਾ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਨਿਭਾਉਂਦੇ ਨੇ, ਤੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਉਹ ਨਿਭਾ ਸਕਦਾ ਸੀ ਜਿਹੜਾ ਗੁਰਮਤਿ ਦੀ ਕਸਵੱਟੀ ਦੇ ਉੱਤੇ ਖਰਾ ਉਤਰਿਆ ਹੋਵੇ। ਹਰ ਕਿਸੇ ਨੂੰ ਇਹ ਜ਼ਿੰਮੇਵਾਰੀ ਨਹੀਂ ਸੀ ਮਿਲਦੀ। ਉਹ ਜਿਹੜੇ ਪੰਜ ਜ਼ਿੰਮੇਵਾਰੀ ਸੰਭਾਲਦੇ ਨੇ ਬਾਈ ਪੁੱਤਰਾਂ ਦੇ ਵਿੱਚੋਂ, ਉਹ ਪੰਜ ਕਿਹੜੇ ਨੇ? ਉਹ ਪੰਜ ਨੇ ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਪਾਤਸ਼ਾਹ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਇਹ ਪੰਜ ਨੇ ਜਿਹੜੇ, ਇਹ ਪੰਜ ਪੁੱਤਰ ਨੇ ਜਿਹੜੇ, ਇਹਨਾਂ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਮਿਲਦੀ ਹੈ, ਗੁਰਮਤਿ ਪ੍ਰਚਾਰ ਕਰਨ ਦੀ ਜ਼ਿੰਮੇਵਾਰੀ ਮਿਲਦੀ ਹੈ। ਤੇ ਜ਼ਿੰਮੇਵਾਰੀ ਉਹਨੂੰ ਮਿਲਿਆ ਕਰਦੀ ਸੀ ਜਿਹੜਾ ਸੌ ਪਰਸੈਂਟ ਗੁਰਮਤਿ ਦੀ ਕਸਵੱਟੀ ਤੇ ਖਰਾ ਉਤਰਦਾ। ਇੱਥੋਂ ਇਹ ਗੱਲ ਨਿਕਲ ਕੇ ਸਾਡੇ ਸਾਹਮਣੇ ਆਈ ਕਿ ਜਿਹੜੇ ਅਠਾਰਾਂ ਬੱਚੇ ਸੀ, ਅਠਾਰਾਂ ਦੇ ਵਿੱਚੋਂ ਇਹ ਪੰਜ ਨੇ ਜਿਹੜੇ ਇਹ ਸੌ ਪਰਸੈਂਟ ਖਰੇ ਉਤਰੇ, ਯਾਨੀ ਕਿ ਗੁਰਮਤ ਦੇ ਸਕੂਲ ਦੇ ਵਿੱਚ ਇਹ ਪਾਸ ਹੋਏ ਨੇ। ਹੁਣ ਅਠਾਰਾਂ ਦੇ ਵਿੱਚੋਂ ਆਪਾਂ ਪੰਜ ਹੋਰ ਮਾਈਨਸ ਕਰੀਏ, ਕਿੰਨੇ ਬਚੇ ਜੀ? ਤੇਰਾਂ ਬਚ ਗਏ। ਤੇਰਾਂ ਦੇ ਵਿੱਚੋਂ ਇੱਕ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਆਇਆ। ਤੇਰਾਂ ਦੇ ਵਿੱਚੋਂ ਇੱਕ ਦਾ ਜ਼ਿਕਰ ਕਿਹਨਾਂ ਦਾ? ਗੁਰੂ ਅਮਰਦਾਸ ਜੀ ਦੇ ਦੂਜੇ ਪੁੱਤਰ ਮੋਹਰੀ ਜੀ ਦਾ। ਗੁਰਬਾਣੀ ਦੇ ਵਿੱਚ ਲਿਖਿਆ ਗਿਆ ਹੈ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀ ਪਾਏ ਜੀਓ। ਵੀ ਗੁਰੂ ਅਮਰਦਾਸ ਜੀ ਦਾ ਦੂਜਾ ਪੁੱਤਰ ਜਿਹੜਾ ਮੋਹਰੀ ਹੈ, ਉਹ ਸਨਮੁਖ ਹੋਇਆ, ਭਾਵ ਉਹਨੇ ਗੁਰੂ ਦੀ ਵਿਚਾਰ ਨੂੰ ਮੰਨਿਆ, ਉਹ ਮੰਨ ਕਰਕੇ ਗੁਰੂ ਦੇ ਸਨਮੁਖ ਹੋ ਗਿਆ ਤੇ ਗੁਰਮਤਿ ਦੀ ਕਸਵੱਟੀ ਦੇ ਉੱਤੇ ਖਰਾ ਉਤਰ ਗਿਆ, ਗੁਰੂ ਦੇ ਆਖੇ ਲੱਗ ਗਿਆ। ਹੁਣ ਤੇਰਾਂ ਦੇ ਵਿੱਚੋਂ ਇੱਕ ਹੋਰ ਮਾਈਨਸ ਕਰ ਦਈਏ, ਬਚੇ ਬਾਰਾਂ। ਹੁਣ ਜਿਹੜੇ ਬਾਕੀ ਦੇ ਬਾਰਾਂ ਬਚਦੇ ਨੇ ਨਾ, ਇਹ ਮੈਂ ਕੋਲੋਂ ਨਹੀਂ ਕਹਿਣਾ, ਤੁਸੀਂ ਗੁਰਬਾਣੀ ਨੂੰ ਪੜ੍ਹ ਲਿਓ, ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹ ਲਿਓ ਤੇ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਲਾ ਕੇ ਤੁਸੀਂ ਇਤਿਹਾਸ ਨੂੰ ਪੜ੍ਹ ਲਿਓ। ਬਾਕੀ ਦੇ ਜਿਹੜੇ ਬਾਰਾਂ ਬਚਦੇ ਨੇ, ਉਹ ਸੌ ਪਰਸੈਂਟ ਗੁਰਮਤਿ ਦੀ ਕਸਵੱਟੀ ਉੱਤੇ ਖਰੇ ਨਹੀਂ ਉਤਰੇ। ਹੁਣ ਇਹ ਗੱਲ ਮੈਂ ਨਹੀਂ ਕਹਿ ਰਿਹਾ, ਆਓ ਆਪਾਂ ਗੁਰਬਾਣੀ ਤੋਂ ਹਵਾਲਾ ਲਈਏ, ਫਿਰ ਸਾਨੂੰ ਪਤਾ ਲੱਗੇਗਾ ਵੀ ਕਿਹੜੇ ਸੀ ਉਹ ਜਿਹੜੇ ਸ਼ਬਦ ਵਾਲੀ ਮੌਤੇ ਮਰੇ ਨੇ ਤੇ ਕਿਹੜੇ ਸੀ ਉਹ ਜਿਹੜੇ ਆਤਮਿਕ ਮੌਤੇ ਮਰੇ ਨੇ। ਤੇ ਇੱਕ ਆਪਾਂ ਸਿੱਟੇ ਦੇ ਉੱਤੇ ਜਾਵਾਂਗੇ ਇਸ ਤੋਂ ਬਾਅਦ ਵੀ ਇਹ ਵਿਚਾਰ ਮੈਂ ਕਿਉਂ ਸਾਂਝੀ ਕੀਤੀ ਤੁਹਾਡੇ ਨਾਲ। ਹੁਣ ਗੌਰ ਕਰਿਓ, ਗੁਰਬਾਣੀ ਦਾ ਤੁਸੀਂ ਪੱਖ ਲਓ। ਰਾਮਕਲੀ ਕੀ ਵਾਰ ਜਦੋਂ ਆਪਾਂ ਪੜ੍ਹਦੇ ਆ ਨਾ, ਰਾਮਕਲੀ ਕੀ ਵਾਰ ਭਾਈ ਸੱਤਾ ਤੇ ਭਾਈ ਬਲਵੰਡ ਜੀ ਦੇ ਵੱਲੋਂ ਜਿਹੜੀ ਉਚਾਰਨ ਕੀਤੀ ਹੋਈ ਹੈ, ਰਾਮਕਲੀ ਕੀ ਵਾਰ ਦੇ ਵਿੱਚ ਭਾਈ ਸੱਤਾ ਤੇ ਭਾਈ ਬਲਵੰਡ ਜੀ ਉੱਥੇ ਜ਼ਿਕਰ ਕਰਦੇ ਨੇ ਬਾਬਾ ਸ਼੍ਰੀ ਚੰਦ ਦਾ ਤੇ ਲਖਮੀ ਦਾਸ ਦਾ। ਉੱਥੇ ਉਹ ਕਹਿੰਦੇ ਨੇ, ਪੁੱਤਰੀ ਕੌਲ ਨਾ ਪਾਲਿਓ, ਕਰ ਪੀਰਹੋਂ ਕੰਨ ਮੁਰਟੀਐ, ਦਿਲ ਖੋਟੇ ਆਕੀ ਫਿਰਨ ਬਨ ਭਾਰ ਉਚਾਇਨ ਛੱਟੀਐ। ਉਹ ਕਹਿੰਦੇ ਨੇ ਵੀ ਜਿਹੜੇ ਸ਼੍ਰੀ ਚੰਦ ਤੇ ਲਖਮੀ ਦਾਸ ਨੇ, ਇਹ ਕੌਣ ਨੇ? ਪੁੱਤਰੀ ਕੌਲ ਨਾ ਪਾਲਿਓ, ਵੀ ਇਹ ਪੁੱਤਰ ਨੇ ਜਿਹੜੇ, ਇਹਨਾਂ ਪੁੱਤਰਾਂ ਨੇ ਕੌਲ ਨਹੀਂ ਪਾਲਿਆ, ਭਾਵ ਕਹਿਣਾ ਨਹੀਂ ਮੰਨਿਆ, ਗੁਰੂ ਪਿਤਾ ਦਾ ਕਹਿਣਾ ਨਹੀਂ ਮੰਨਿਆ, ਬਾਬਾ ਨਾਨਕ ਜੀ ਦੇ ਆਖੇ ਨਹੀਂ ਲੱਗੇ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰਹੋਂ ਕੰਨ ਮੁਰਟੀਐ, ਦਿਲ ਖੋਟੇ, ਦਿਲ ਦੇ ਖੋਟੇ ਲਿਖਿਆ ਗਿਆ, ਦਿਲ ਖੋਟੇ ਆਕੀ ਫਿਰਨ, ਆਕੀ ਦਾ ਮਤਲਬ ਹੁੰਦਾ ਬਾਗੀ। ਇਹ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਤੋਂ ਬਾਗੀ ਹੋਏ ਪਏ ਸੀਗੇ। ਦਿਲ ਖੋਟੇ ਆਕੀ ਫਿਰਨ ਬਨ ਭਾਰ ਉਚਾਇਨ ਛੱਟੀਐ। ਕਿਉਂਕਿ ਬਾਬਾ ਨਾਨਕ ਜੀ ਜਿਹੜੀ ਵਿਚਾਰ ਗੁਰਬਾਣੀ ਵਿੱਚ ਸਮਝਾ ਰਹੇ ਨੇ ਵੀ ਤੈਨੂੰ ਭਲਿਆ ਪਿੰਡੇ ਦੇ ਉੱਤੇ ਸਵਾਹ ਮਲਣ ਦੀ ਲੋੜ ਨਹੀਂ, ਸਿਰ 'ਚ ਸਵਾਹ ਪਾਉਣ ਦੀ ਲੋੜ ਨਹੀਂ। ਪਰ ਜੇਕਰ ਤੁਸੀਂ ਬਾਬਾ ਸ਼੍ਰੀ ਚੰਦ ਦਾ ਜੀਵਨ ਵੇਖੋ ਤੇ ਉਹਨਾਂ ਨੇ ਨਗਨ ਅਵਸਥਾ ਦੇ ਵਿੱਚ ਰਹੇ ਨੇ, ਪਿੰਡੇ ਤੇ ਵੀ ਸਵਾਹ ਮਲੀ ਹੈ, ਸਿਰ 'ਚ ਵੀ ਸਵਾਹ ਪਾਈ ਹੈ। ਆਪਾਂ ਬਾਣੀ ਦੇ ਵਿੱਚੋਂ ਇਹ ਵਾਕ ਪੜ੍ਹਦੇ ਆ ਨਾ, ਜਿੱਥੇ ਪਾਤਸ਼ਾਹ ਕਹਿੰਦੇ ਨੇ ਬਸਤਰ ਨਾ ਪਹਿਰੇ, ਅਹਨਿਸ ਕਹਿਰੇ, ਬਸਤਰ ਦਾ ਮਤਲਬ ਹੁੰਦਾ ਕੱਪੜੇ, ਵੀ ਤਨ ਦੇ ਉੱਤੇ ਕੱਪੜੇ ਨਹੀਂ ਪਾਏ। ਬਸਤਰ ਨਾ ਪਹਿਰੇ ਅਹਨਿਸ ਕਹਿਰੇ, ਮੋਨ ਵਿਗੂਤਾ, ਕਿਉ ਜਾਗੈ ਗੁਰ ਬਿਨ ਸੂਤਾ, ਅਲਮਲ ਖਾਈ ਸਿਰ ਛਾਈ ਪਾਈ। ਛਾਈ ਦਾ ਮਤਲਬ ਹੁੰਦਾ ਸੁਆਹ। ਅਲਮਲ ਖਾਈ ਸਿਰ ਛਾਈ ਪਾਈ, ਮੂਰਖ ਅੰਧੈ ਪਤ ਗਵਾਈ। ਕਹਿੰਦੇ ਜਿਹੜਾ ਬੰਦਾ ਤਨ ਉੱਤੇ ਕੱਪੜੇ ਨਹੀਂ ਪਾ ਰਿਹਾ, ਪਿੰਡੇ ਤੇ ਸਵਾਹ ਮਲਦਾ ਪਿਆ, ਸਿਰ 'ਚ ਸਵਾਹ ਪਾ ਰਿਹਾ, ਗੁਰਬਾਣੀ ਉਹਨੂੰ ਕੀ ਕਹਿੰਦੀ ਹੈ? ਮੂਰਖ ਅੰਧੈ ਪਤ ਗਵਾਈ। ਕਹਿੰਦੇ ਇਹ ਮੂਰਖ ਹੈ, ਇਹ ਅੰਨਾ ਹੈ, ਅਗਿਆਨੀ ਹੈ, ਇਹਨੇ ਆਪਣੀ ਇੱਜ਼ਤ ਗਵਾ ਲਈ। ਰੱਬ ਜੀ ਦੇ ਦਰ ਦੇ ਉੱਤੇ ਕੋਈ ਇੱਜ਼ਤ ਨਹੀਂ ਇਹੋ ਜਿਹੇ ਬੰਦੇ ਨੂੰ। ਸੋ ਗੁਰਬਾਣੀ ਦਾ ਨਜ਼ਰੀਆ ਆ ਹੈ। ਦੂਜੇ ਨੰਬਰ ਦੇ ਉੱਤੇ ਅਸੀਂ ਭਾਈ ਗੁਰਦਾਸ ਜੀ ਦੀ ਗੱਲ ਕਰੀਏ। ਭਾਈ ਗੁਰਦਾਸ ਜੀ ਨੇ ਜਦੋਂ ਆਪਣੀਆਂ ਵਾਰਾਂ ਲਿਖੀਆਂ ਨਾ, ਉਹਨਾਂ ਦੀ ਛੱਬੀਵੀਂ ਵਾਰ ਦੀ ਤੇਤੀਵੀਂ ਪੌੜੀ, ਜਿਨ੍ਹਾਂ ਦੇ ਘਰਾਂ ਵਿੱਚ ਭਾਈ ਗੁਰਦਾਸ ਜੀ ਦੀਆਂ ਵਾਰਾਂ ਹੋਣ ਜਾਂ ਇੰਟਰਨੈਟ ਦੇ ਉੱਤੇ ਜਾ ਕੇ ਵੀ ਤੁਸੀਂ ਚੈੱਕ ਕਰ ਲਿਓ ਭਾਵੇਂ, ਛੱਬੀਵੀਂ ਵਾਰ ਦੀ ਤੇਤੀਵੀਂ ਪੌੜੀ ਭਾਈ ਗੁਰਦਾਸ ਜੀ ਨੇ ਉਹਦੇ ਵਿੱਚ ਲਿਖਿਆ, ਪੁੱਤਰਾਂ ਦਾ ਜ਼ਿਕਰ ਕਰਦੇ ਨੇ ਜਿਹੜੇ ਖਰੇ ਨਹੀਂ ਉਤਰੇ। ਕੀ ਲਿਖਦੇ ਨੇ? ਕਹਿੰਦੇ ਬਾਲ ਜਤੀ ਹੈ ਸ਼੍ਰੀ ਚੰਦ, ਬਾਬਾਣਾ ਦਿਹੁਰਾ ਬਣਾਇਆ। ਕਹਿੰਦੇ ਸ਼੍ਰੀ ਚੰਦ ਬਾਲ ਜਤੀ ਹੋ ਗਿਆ ਸੀਗਾ, ਮਤਲਬ ਬਚਪਨ ਤੋਂ ਹੀ ਦੂਜੇ ਪਾਸੇ ਨੂੰ ਤੁਰ ਪਿਆ, ਜਤੀ ਹੋਣ ਵਾਲੇ ਪਾਸੇ ਨੂੰ, ਕੱਪੜੇ ਲਾਹ ਤੇ ਸੁਆਹ ਮਲ ਲਈ ਤੇ ਉਦਾਸੀਆਂ ਦੇ ਪਿੱਛੇ ਹੋ ਤੁਰਿਆ। ਬਾਲ ਜਤੀ ਹੈ ਸ਼੍ਰੀ ਚੰਦ, ਬਾਬਾਣਾ ਦਿਹੁਰਾ ਬਣਾਇਆ, ਲਖਮੀ ਦਾਸੋਂ ਧਰਮ ਚੰਦ ਪੋਤਾ ਹੋਏ ਕੇ ਆਪ ਗਣਾਇਆ। ਲਖਮੀ ਦਾਸ ਤੇ ਉਹਦਾ ਪੁੱਤਰ ਜਿਹੜਾ ਧਰਮ ਚੰਦ ਸੀਗਾ, ਉਹਨੇ ਆਪਣੀ ਵੱਖਰੀ ਗੱਦੀ ਲਾਈ, ਉਹਨੇ ਵੱਖਰੀ ਗੱਦੀ ਲਾਈ, ਗੁਰੂ ਅੰਗਦ ਸਾਹਿਬ ਨੂੰ ਉਹਨੇ ਪ੍ਰਵਾਨ ਨਹੀਂ ਕੀਤਾ। ਲਖਮੀ ਦਾਸੋਂ ਧਰਮ ਚੰਦ ਪੋਤਾ ਹੋਏ ਕੇ ਆਪ ਗਣਾਇਆ। ਅੱਗੇ ਕਹਿੰਦੇ ਨੇ ਮੰਜੀ ਦਾਸ ਬਹਾਲਿਆ, ਦਾਤੂ ਸਿਧਾਸਣ ਸਿੱਖ ਆਇਆ। ਦਾਤੂ ਜੀ, ਦਾਸੂ ਜੀ, ਗੁਰੂ ਅੰਗਦ ਸਾਹਿਬ ਦੇ ਦੋਵੇਂ ਪੁੱਤਰ, ਉਹਨਾਂ ਨੇ ਵੀ ਆਪਣੀ ਵੱਖਰੀ ਮੰਜੀ ਲਾਈ। ਮੰਜੀ ਲਾਉਣ ਦਾ ਮਤਲਬ ਹੁੰਦਾ ਬਰਾਬਰੀ ਕਰਨੀ, ਵੀ ਉਹਨਾਂ ਨੇ ਆਪਣੇ ਆਪ ਨੂੰ ਮੱਥੇ ਟਿਕਾਏ, ਆਪਣੇ ਆਪ ਨੂੰ ਕਿਹਾ ਅਸੀਂ ਗੁਰੂ ਹਾਂ, ਸਾਡੇ ਕੋਲ ਆਓ। ਮੰਜੀ ਦਾਸ ਬਹਾਲਿਆ, ਦਾਤੂ ਸਿਧਾਸਣ ਸਿੱਖ ਆਇਆ। ਅੱਗੇ ਲਿਖਦੇ ਨੇ ਮੋਹਨ ਕਮਲਾ ਹੋਇਆ। ਭਾਈ ਗੁਰਦਾਸ ਜੀ ਮੋਹਨ ਨੂੰ ਕਮਲਾ ਲਿਖਦੇ। ਮੋਹਨ ਕੌਣ ਹੈ? ਗੁਰੂ ਅਮਰਦਾਸ ਜੀ ਦਾ ਪਹਿਲਾ ਪੁੱਤਰ। ਉਹਨੂੰ ਭਾਈ ਗੁਰਦਾਸ ਜੀ ਨੇ ਕਮਲਾ ਲਿਖਿਆ, ਝੱਲਾ ਲਿਖਿਆ। ਮੋਹਨ ਕਮਲਾ ਹੋਇਆ, ਚੌਬਾਰਾ ਮੋਹਰੀ ਮਨਾਇਆ। ਮੋਹਰੀ ਜੀ ਨੇ ਗੁਰੂ ਨੂੰ ਮਨਾ ਲਿਆ, ਭਾਵ ਗੁਰੂ ਦੇ ਆਖੇ ਤੁਰ ਪਏ, ਪਰ ਮੋਹਨ ਸੀ ਜਿਹੜਾ, ਉਹਨੂੰ ਭਾਈ ਗੁਰਦਾਸ ਜੀ ਨੇ ਕਮਲਾ ਲਿਖਿਆ, ਕਹਿੰਦੇ ਇਹਨੇ ਕਹਿਣਾ ਨਹੀਂ ਮੰਨਿਆ। ਅੱਗੇ ਲਿਖਦੇ ਨੇ ਮੀਣਾ ਹੋਆ ਪ੍ਰਿਥੀਆ। ਮੀਣਾ ਆਪਾਂ ਕਿਹਨੂੰ ਕਹਿੰਦੇ ਆ? ਮੀਸਣਾ, ਜਿਹੜਾ ਅੰਦਰੋਂ ਕੁਝ ਹੋਰ ਤੇ ਬਾਹਰੋਂ ਦੀ ਕੁਝ ਹੋਰ। ਤੇ ਭਾਈ ਗੁਰਦਾਸ ਜੀ ਨੇ ਲਿਖਿਆ, ਕਹਿੰਦੇ ਮੀਣਾ ਹੋਆ ਪ੍ਰਿਥੀਆ, ਕਰ ਕਰ ਟੇਡਕ ਬਰਲ ਚਲਾਇਆ, ਮਹਾਦੇਵ ਅਹੰਮੇਵ ਕਰ। ਮਹਾਦੇਵ ਗੁਰੂ ਰਾਮਦਾਸ ਜੀ ਦਾ ਦੂਜਾ ਪੁੱਤਰ, ਮਹਾਦੇਵ ਅਹੰਮੇਵ ਕਰ, ਕਹਿੰਦੇ ਉਹ ਵੀ ਬੜਾ ਹੰਕਾਰੀ ਸੀਗਾ। ਮਹਾਦੇਵ ਅਹੰਮੇਵ ਕਰ, ਕਰ ਬੇਮੁਖ ਕੁੱਤਾ ਭੌਂਕਾਇਆ, ਕਹਿਣਾ ਉਹਨੇ ਵੀ ਕੋਈ ਨਹੀਂ ਮੰਨਿਆ। ਤੇ ਅਖੀਰ 'ਚ ਭਾਈ ਗੁਰਦਾਸ ਜੀ ਲਿਖਦੇ ਨੇ ਚੰਦਨ ਵਾਸ ਨਾ ਵਾਂਸ ਬੁਹਾਇਆ।
ਵੇਖੋ, ਜਿੱਥੇ ਚੰਦਨ ਦੇ ਦਰਖਤ ਲੱਗੇ ਹੋਣ ਨਾ, ਚੰਦਨ ਦਾ ਜਿਹੜਾ ਦਰਖਤ ਹੁੰਦਾ ਹੈ ਨਾ, ਉਹ ਆਪਣੀ ਸੁਗੰਧੀ ਵੰਡਦਾ ਹੈ। ਤੇ ਚੰਦਨ ਦੇ ਦਰਖਤ ਦੇ ਲਾਗੇ ਜਿੰਨੇ ਹੋਰ ਦਰਖਤ ਹੁੰਦੇ ਨੇ, ਉਹ ਸਾਰੇ ਦੇ ਸਾਰੇ ਚੰਦਨ ਦੀ ਸੁਗੰਧੀ ਲੈ ਲੈਂਦੇ ਨੇ। ਬਸ ਇੱਕੋ ਦਰਖਤ ਹੁੰਦਾ ਹੈ ਜਿਹੜਾ ਚੰਦਨ ਦੀ ਸੁਗੰਧੀ ਨਹੀਂ ਲੈਂਦਾ। ਕਿਹੜਾ? ਵਾਂਸ ਦਾ। ਜਿਹੜਾ ਵਾਂਸ ਦਾ ਦਰਖਤ ਹੈ ਨਾ, ਉਹ ਚੰਦਨ ਦੀ ਸੁਗੰਧੀ ਨਹੀਂ ਲੈਂਦਾ, ਬਾਕੀ ਸਾਰੇ ਦਰਖਤ ਚੰਦਨ ਦੀ ਸੁਗੰਧੀ ਲੈ ਲੈਣਗੇ। ਭਾਈ ਗੁਰਦਾਸ ਜੀ ਨੇ ਉਦਾਹਰਣ ਦਿੱਤੀ, ਕਹਿੰਦੇ ਗੁਰੂ ਜਿਹੜਾ ਹੈ ਨਾ, ਉਹ ਚੰਦਨ ਹੈ। ਗੁਰੂ ਜਿਹੜਾ ਉਹ ਚੰਦਨ ਹੈ। ਗੁਰੂ ਨਾਨਕ ਸਾਹਿਬ ਚੰਦਨ ਵਰਗੇ ਨੇ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਇਹ ਕੌਣ ਨੇ? ਇਹ ਚੰਦਨ ਵਰਗੇ ਨੇ। ਕਹਿੰਦੇ ਜਿਨ੍ਹਾਂ ਦਾ ਜ਼ਿਕਰ ਮੈਂ ਕਰਕੇ ਹਟਿਆ ਨਾ ਇਸ ਪੌੜੀ ਦੇ ਵਿੱਚ, ਇਹ ਸਾਰੇ ਰਹੇ ਤੇ ਚੰਦਨ ਗੁਰੂ ਦੇ ਲਾਗੇ ਹੀ ਨੇ। ਸ਼੍ਰੀ ਚੰਦ, ਲਖਮੀ ਦਾਸ, ਦਾਤੂ, ਦਾਸੂ, ਮੋਹਨ, ਪ੍ਰਿਥੀ ਚੰਦ, ਮਹਾਦੇਵ, ਇਹ ਰਹੇ ਤੇ ਸਾਰੇ ਚੰਦਨ ਗੁਰੂ ਦੇ ਲਾਗੇ ਹੀ ਨੇ, ਪਰ ਇਹ ਹੈਗੇ ਸਾਰੇ ਵਾਂਸ ਵਰਗੇ ਸੀਗੇ। ਜਿਵੇਂ ਵਾਂਸ ਚੰਦਨ ਦੀ ਸੁਗੰਧੀ ਨਹੀਂ ਨਾ ਲੈਂਦਾ, ਕਹਿੰਦੇ ਇਹਨਾਂ ਨੇ ਵੀ ਚੰਦਨ ਗੁਰੂ ਦੇ ਕੋਲੋਂ ਸੁਗੰਧੀ ਕੋਈ ਨਹੀਂ ਲਈ। ਗੁਰੂ ਵੀ ਚੰਦਨ ਵਰਗਾ ਹੈ ਤੇ ਗੁਰੂ ਸੁਗੰਧੀ ਵੰਡਦਾ। ਕਿਹੜੀ ਸੁਗੰਧੀ? ਚੰਗੇ ਗੁਣਾਂ ਦੀ। ਗੁਰੂ ਕਿਹੜੀ ਸੁਗੰਧੀ ਵੰਡਦਾ ਜੀ? ਦੱਸੋ। ਚੰਗੇ ਗੁਣਾਂ ਦੀ, ਸਚਾਈ ਦੀ, ਇਮਾਨਦਾਰੀ ਦੀ। ਗੁਰੂ ਇਹ ਜਿਹੜੀ ਸੁਗੰਧੀ ਵੰਡਦਾ ਹੈ ਨਾ, ਕਹਿੰਦੇ ਇਹ ਸਾਰੇ ਵਾਂਸ ਵਰਗੇ ਸੀਗੇ। ਇਹਨਾਂ ਨੇ ਚੰਦਨ ਗੁਰੂ ਕੋਲੋਂ ਸੱਚੇ ਗਿਆਨ ਦੀ, ਚੰਗੇ ਗੁਣਾਂ ਦੀ ਸੁਗੰਧੀ ਨਹੀਂ ਲਈ। ਇਹ ਆਪਣੇ ਮੁਤਾਬਕ ਹੰਕਾਰੇ ਹੋਏ ਸੀ, ਆਪਣੇ ਮੁਤਾਬਕ ਆਪਣਾ ਜੀਵਨ ਬਤੀਤ ਕਰਦੇ ਰਹੇ। ਤੇ ਇਸ ਕਰਕੇ ਭਾਈ ਗੁਰਦਾਸ ਜੀ ਨੂੰ ਲਿਖਣਾ ਪੈ ਗਿਆ, ਕਹਿੰਦੇ ਇਹ ਸਾਰੇ ਦੇ ਸਾਰੇ ਵਾਂਸ ਵਰਗੇ ਨੇ, ਇਹ ਸਾਰੇ ਸਾਰੇ ਵਾਂਸ ਵਰਗੇ, ਇਹ ਸੁਗੰਧੀ ਨਹੀਂ ਲੈ ਪਾਏ। ਪਰ ਸੁਗੰਧੀ ਲਈ ਕਿਹਨਾਂ ਨੇ? ਬਾਬਾ ਅਜੀਤ ਸਿੰਘ ਨੇ, ਬਾਬਾ ਜੁਝਾਰ ਸਿੰਘ ਨੇ, ਬਾਬਾ ਜੋਰਾਵਰ ਸਿੰਘ ਨੇ, ਬਾਬਾ ਫਤਿਹ ਸਿੰਘ ਨੇ। ਇਹਨਾਂ ਨੇ ਸੁਗੰਧੀ ਲਈ। ਇਹ ਸੌ ਪਰਸੈਂਟ ਗੁਰਮਤਿ ਦੀ ਕਸਵੱਟੀ ਦੇ ਉੱਤੇ ਖਰੇ ਉਤਰੇ। ਜਿਨ੍ਹਾਂ ਨੇ ਸੁਗੰਧੀ ਨਹੀਂ ਲਈ, ਉਹ ਖਰੇ ਨਹੀਂ ਉਤਰੇ। ਹੁਣ ਗੌਰ ਕਰਿਓ, ਜਿਹੜੀ ਵਿਚਾਰ ਮੈਂ ਮੇਨ ਤੁਹਾਡੇ ਸਾਹਮਣੇ ਰੱਖਣੀ ਹੈ, ਗੁਰੂ ਦੇ ਘਰ ਪੈਦਾ ਹੋਏ ਪੁੱਤਰ ਜੇ ਉਹ ਵੀ ਗੁਰੂ ਦਾ ਕਹਿਣਾ ਨਹੀਂ ਨਾ ਮੰਨਦੇ, ਤੇ ਗੁਰੂ ਪਾਤਸ਼ਾਹ ਉਹਨਾਂ ਨੂੰ ਪ੍ਰਵਾਨ ਨਹੀਂ ਕਰਦੇ। ਗੁਰੂ ਦੇ ਘਰ ਪੈਦਾ ਹੋਏ ਪੁੱਤਰ ਜੇ ਗੁਰੂ ਦਾ ਕਹਿਣਾ ਨਹੀਂ ਮੰਨਦੇ, ਗੁਰੂ ਦੇ ਆਖੇ ਲੱਗ ਕੇ ਨਹੀਂ ਤੁਰਦੇ, ਗੁਰੂ ਨੇ ਪ੍ਰਵਾਨ ਨਹੀਂ ਕੀਤਾ। ਹੁਣ ਗੌਰ ਕਰਿਓ, ਉਹ ਤਾਂ ਬਿੰਦੀ ਪੁੱਤਰ ਸੀਗੇ, ਗੁਰੂ ਦੇ ਘਰ ਪੈਦਾ ਹੋਏ, ਪਰ ਜੇ ਆਖੇ ਨਹੀਂ ਲੱਗੇ, ਪ੍ਰਵਾਨ ਨਹੀਂ ਕੀਤਾ। ਤੇ ਮੈਂ ਆਪਣੇ ਵੱਲ ਝਾਤੀ ਮਾਰ ਕੇ ਵੇਖਾਂ, ਤੁਸੀਂ ਆਪਣੇ ਵੱਲ ਝਾਤੀ ਮਾਰ ਕੇ ਵੇਖੋ, ਗੁਰੂ ਦੇ ਘਰ ਜੰਮੇ ਪੁੱਤ ਜੇ ਆ ਕਹਿਣਾ ਨਹੀਂ ਮੰਨਦੇ ਤੇ ਪ੍ਰਵਾਨ ਨਹੀਂ ਹੁੰਦੇ, ਤੇ ਮੈਂ ਤੇ ਗੁਰੂ ਦੇ ਘਰ ਵੀ ਨਹੀਂ ਜੰਮਿਆ, ਤੇ ਜੇ ਮੈਂ ਕਹਿਣਾ ਨਾ ਮੰਨਿਆ ਗੁਰੂ ਦਾ, ਮੈਂ ਪ੍ਰਵਾਨ ਹੋ ਜਾਵਾਂਗਾ? ਸੋਚਿਓ ਜਰਾ, ਜੇ ਅਸੀਂ ਕਹਿਣਾ ਨਾ ਮੰਨਿਆ, ਕੀ ਅਸੀਂ ਪ੍ਰਵਾਨ ਹੋ ਜਾਵਾਂਗੇ?
ਸੱਚ ਕਰਕੇ ਜਾਣਿਓ, ਜੇ ਅਸੀਂ ਕਹਿਣਾ ਨਾ ਮੰਨਿਆ ਤੇ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਅਸੀਂ ਵੀ ਨਹੀਂ ਹੋਣ ਲੱਗੇ। ਸਾਡਾ ਹਾਲ ਵੀ ਸ਼੍ਰੀ ਚੰਦ ਵਾਲਾ ਹੋ ਜਾਏਗਾ। ਇੱਥੇ ਦਾਤੂ ਦਾਸੂ ਵਾਲਾ, ਮੋਹਣ ਵਾਲਾ, ਪ੍ਰਿਥੀ ਚੰਦ ਵਾਲਾ, ਮਹਾਂਦੇਵ ਵਾਲਾ, ਸਾਡਾ ਹਾਲ ਵੀ ਇਹੀ ਹੋ ਜਾਣਾ ਜੇ ਅਸੀਂ ਕਹਿਣਾ ਮੰਨਣ ਵਾਲੇ ਪਾਸੇ ਨੂੰ ਨਹੀਂ ਤੁਰਦੇ, ਜੇ ਅਸੀਂ ਸੱਚ ਦੀ ਵਿਚਾਰ ਵਾਲੇ ਪਾਸੇ ਨੂੰ ਨਹੀਂ ਤੁਰਦੇ। ਮਾਫ ਕਰਿਓ। ਇਸੇ ਤਰ੍ਹਾਂ ਗੁਰਬਾਣੀ ਕਥਾ ਦੀਆਂ ਹੋਰ ਵੀਡੀਓਜ਼ ਵੇਖਣ ਵਾਸਤੇ ਤੁਸੀਂ ਮੇਰਾ YouTube channel Baljeet Singh Delhi official ਉਸ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਤੋਂ ਬਾਅਦ ਇੱਕ ਘੰਟੀ ਬਣੀ ਹੋਈ ਆਏਗੀ, ਉਸ ਘੰਟੀ ਨੂੰ ਵੀ ਦਬਾ ਦਿਓ ਤਾਂ ਕਿ ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਹੋਵੇ ਉਸ ਦਾ ਮੈਸੇਜ ਆਪ ਜੀ ਤੱਕ ਪੁੱਜ ਜਾਵੇ।